ਤੁਸੀਂ ਉਹਦੇ ਬੱਚੇ ਨੂੰ ਕੀ ਲਿਖ ਰਹੇ ਹੋ? ਉਹਦੇ ਬੱਚੇ ਦੇ ਨਾਂ ਤੇ ਤੁਸੀਂ ਰਾਜਨੀਤੀ ਕਰ ਰਹੇ ਹੋ। ਅੱਜ ਸਾਡੇ ਜਿਹੜੇ ਫਿਲਮ ਲਾਈਨ ਦੇ ਲੋਕ ਨਹੀਂ ਵੀ ਹੈਗੇ, ਹੋਰ ਲਾਈਨਾਂ 'ਚ ਕੰਮ ਕਰਦੇ ਨੇ, ਅੱਜ ਉਹ ਵੀ ਉਹਦੇ ਬੱਚੇ ਬਾਰੇ ਗਲਤ ਬੋਲ ਰਹੇ ਨੇ। ਤੁਹਾਨੂੰ ਕਿਹਨੇ ਅਧਿਕਾਰ ਦਿੱਤਾ ਬਈ ਇਹ ਕਿਸੇ ਦੇ ਬੱਚੇ ਬਾਰੇ ਬੋਲਣ ਦਾ? ਤੁਹਾਡਾ ਕੰਮ ਤਾਂ ਸੀ ਪੰਜਾਬ ਨੂੰ ਸਾਂਭਣ ਦਾ। ਤੁਸੀਂ ਗੱਲਾਂ ਕਰਦੇ ਸੀ ਪੰਜਾਬ ਨੂੰ ਬਚਾਉਣ ਆਏ ਆ। ਕੋਈ ਕਹਿੰਦਾ ਮੈਂ ਧਰਮ ਦੀ ਗੱਲ ਕਰਦਾ ਹਾਂ, ਕੋਈ ਕਹਿੰਦਾ ਮੈਂ ਕਿਸੇ ਆਪਣੇ ਅਕੀਦੇ ਦੀ ਗੱਲ ਕਰਦਾ ਹਾਂ। ਉਹ ਤੁਸੀਂ ਲੋਕਾਂ ਨੂੰ ਇੰਨਾ ਗਿਆਨ ਵੰਡਣ ਵਾਲੇ ਲੋਕ ਕਿਸੇ ਦੇ ਬੱਚੇ ਬਾਰੇ ਗਲਤ ਬੋਲ ਕੇ ਉਹਨੂੰ ਹਨੇਰੇ ਵੱਲ ਧੱਕ ਰਹੇ ਹੋ। ਇਹ ਤੋਂ ਮਾੜੀ ਗੱਲ ਹੋਰ ਕੀ ਹੋ ਸਕਦੀ ਹੈ? ਸੋ ਬੱਚਾ ਕਿਸੇ ਦਾ ਵੀ ਕਿਸੇ ਵੀ ਕੰਮ 'ਚ ਆਉਂਦਾ ਹੈ, ਸ਼ੁਰੂਆਤ ਕਰਦਾ ਹੈ, ਸਾਨੂੰ ਉਹਨੂੰ ਐਪਰੀਸ਼ੀਏਟ ਕਰਨਾ ਚਾਹੀਦਾ ਹੈ, ਸਾਨੂੰ ਉਹਨੂੰ ਜੀ ਆਇਆਂ ਨੂੰ ਆਖਣਾ ਚਾਹੀਦਾ ਹੈ, ਉਹਦੇ ਚੰਗੇ ਭਵਿੱਖ ਲਈ ਕਾਮਨਾ ਕਰਨੀ ਚਾਹੀਦੀ ਹੈ, ਕਿਉਂਕਿ ਇਹਨਾਂ ਬੱਚਿਆਂ ਦੇ ਨਾਲ ਹੀ ਸਾਡਾ ਆਉਣ ਵਾਲਾ ਸਮਾਜ ਹੈ। ਤੁਸੀਂ ਜੇ ਅੱਜ ਕਿਸੇ ਦੇ ਬੱਚੇ ਨੂੰ ਗਲਤ ਬਿਆਨ ਦੇ ਕੇ ਆਪਣੇ ਵਿਊ ਲਈ, ਕਿ ਸਾਨੂੰ ਵਿਊ ਮਿਲੂਗਾ, ਅਸੀਂ ਆਪਣੇ ਵਿਊ ਇਕੱਠੇ ਕਰਨ ਦੇ ਲਈ ਕਿਸੇ ਬੱਚੇ ਨੂੰ ਗਲਤ ਟਰੋਲ ਕਰ ਰਹੇ ਹਾਂ, ਕਿਸੇ ਬੱਚੇ ਨੂੰ ਅਸੀਂ ਮਿਸਗਾਈਡ ਕਰ ਰਹੇ ਹਾਂ, ਕਿਸੇ ਦੇ ਬੱਚੇ ਨੂੰ ਕਨਫਿਊਜ਼ ਕਰ ਰਹੇ ਹਾਂ। ਸੋ ਇਹ ਕਹਿ ਕੇ ਜਿੱਥੇ ਤੁਸੀਂ ਉਹਨਾਂ ਦੇ ਪੇਰੈਂਟਸ ਨੂੰ ਮਾਨਸਿਕ ਪਰੇਸ਼ਾਨੀ ਦੇ ਰਹੇ ਹੋ, ਮੈਂ ਸਮਝਦਾ ਉਹ ਬੱਚੇ ਵੀ ਕਿਸੇ ਹੋਰ ਪਾਸੇ ਹਨੇਰੇ ਵੱਲ ਜਾ ਸਕਦੇ ਨੇ। ਸੋ ਇਹ ਸਾਡੇ ਲਈ ਮੰਦਭਾਗੀ ਗੱਲ ਹੈ ਇਹ, ਕਿਉਂਕਿ ਇੱਕ ਹੈਲਦੀ ਕਿਸਮ ਦਾ ਕੰਪੀਟੀਸ਼ਨ ਹੈ, ਚਾਹੇ ਉਹ ਰਾਜਨੀਤੀ ਹੋਵੇ, ਚਾਹੇ ਉਹ ਤੁਹਾਡਾ ਬਿਜ਼ਨਸ ਹੋਵੇ, ਚਾਹੇ ਉਹ ਤੁਹਾਡੀ ਕੋਈ ਜੌਬ ਹੋਵੇ, ਚਾਹੇ ਸਮਾਜ ਤੁਸੀਂ ਕੋਈ ਕੰਮ ਕਰਦੇ ਹੋ, ਚਾਹੇ ਤੁਸੀਂ ਫਿਲਮਾਂ ਬਣਾਉਂਦੇ ਹੋ, ਚਾਹੇ ਤੁਸੀਂ ਗਾਉਂਦੇ ਹੋ, ਲਿਖਦੇ ਹੋ, ਇਹ ਇੱਕ ਹੈਲਦੀ ਕੰਪੀਟੀਸ਼ਨ ਹੈ। ਦੋਨੇ।